ਕੀ ਨਾਮ ਹੈ ਤੁਹਾਡਾ ਜੀ?
ਅਰੁਣ ਹੈ ਜੀ ਮੇਰਾ ਨਾਮ।
ਇਹ ਹੋਲੀ ਮਨਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਇਹਦੀਆਂ ਹੋਲੀ ਦੀਆਂ। ਯਾਰਾਂ ਦੋਸਤਾਂ ਨਾਲ ਹੋਲੀ ਮਨਾਈ ਦੀ ਹੈ, ਹਰਬਲ ਹੋਲੀ ਮਨਾਈ ਦੀ ਹੈ ਜੀ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਾਰੇ ਇਹ ਤਿਉਹਾਰ ਨੂੰ ਧੂਮ-ਧਾਮ ਨਾਲ ਮਨਾਉਣ, ਬਿਲਕੁਲ ਲੜਾਈ ਤੋਂ ਬਚ ਕੇ। ਸਾਰਿਆਂ ਨੇ ਪੂਰੇ ਹੱਥ ਯਾਰਾਂ ਦੋਸਤਾਂ ਨਾਲ ਹੈਲੋ ਹੋਲੀ ਮਨਾਣੀ ਹੈ ਜੀ। ਇਹ ਸਾਡੇ ਯਾਰ ਦੋਸਤ ਨੇ, ਅਸੀਂ ਪੂਰੇ ਹਰੇਕ ਸਾਲ ਹੋਲੀ ਮਨਾਉਂਦੇ ਹਾਂ, ਇਕੱਠੇ ਹੋਲੀ ਮਨਾਉਂਦੇ ਹਾਂ ਪਿਛਲੇ ਤੀਹ ਸਾਲਾਂ ਤੋਂ। ਇਹੀ ਕਹਿਣਾ ਚਾਹੁੰਦੇ ਹਾਂ, ਸਾਰਿਆਂ ਨੂੰ ਮੁਬਾਰਕਾਂ।
ਹਾਂਜੀ, ਸਾਰਿਆਂ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਹੋਲੀ ਦਾ ਤਿਉਹਾਰ ਆ ਜੀ। ਮੇਰੇ ਵੱਲੋਂ, ਸਨੀ ਸ਼ਰਮਾ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਪਹਿਲਾਂ ਤਾਂ ਹੋਲੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਇਹ ਤਿਉਹਾਰ ਆ ਜੀ ਜਿਹੜਾ ਰੰਗਾਂ ਦਾ ਤਿਉਹਾਰ ਹੈ, ਸਾਰੇ ਭਾਈਚਾਰੇ ਦਾ ਸੰਕੇਤ ਦਿੰਦਾ ਜੀ। ਇੱਕ ਦੂਏ ਨੂੰ ਆਪਾਂ ਇਕੱਠੇ ਹੋ ਕੇ ਜਦ ਇਹ ਤਿਉਹਾਰ ਮਨਾਉਂਦੇ ਆ, ਇੱਕ ਤਾਂ ਭਾਈਚਾਰਕ ਸਾਂਝ ਵੱਧਦੀ ਆ ਜੀ। ਇਹ ਚੀਜ਼ ਨੂੰ ਆਪਾਂ ਨੂੰ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਅੱਜ ਦੇ ਦਿਨ ਤੇ ਪੂਰਾ ਐਨ ਧੂਮਧਾਮ ਨਾਲ ਸਾਰੇ, ਮਤਲਬ ਸਾਰੇ ਯਾਰ ਦੋਸਤ, ਵੀਰ ਭਾਈ ਸਭ ਇਕੱਠੇ ਹੋ ਕੇ ਇਹਨੂੰ ਮਨਾਉਣਾ ਚਾਹੀਦਾ। ਇਹਦੇ ਨਾਲ ਭਾਈਚਾਰਕ ਸਾਂਝ ਚ ਵਾਧਾ ਹੁੰਦਾ। ਧੰਨਵਾਦ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸ਼ਿਵ ਕੁਮਾਰ ਸ਼ਾਸਤਰੀ ਜੀ।
ਹੋਲੀ ਮਨਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅੱਜ ਮੇਰਾ ਇਹ ਕਹਿਣਾ ਚਾਹਾਂ ਜੀ, ਸਾਰੇ ਦੇਸ਼ ਵਾਸੀਆਂ ਨੂੰ ਪਹਿਲੀ ਤਾਂ ਮੇਰੇ ਵੱਲੋਂ ਹੋਲੀ ਦੀ ਲੱਖ ਲੱਖ ਮੁਬਾਰਕਾਂ। ਦੂਸਰਾ ਵੀ ਇਹ ਸ਼- ਜਿਹੜਾ ਤਿਉਹਾਰ ਆ, ਸਾਨੂੰ ਸ਼ਾਂਤਮਈ ਢੰਗ ਨਾਲ ਮਨਾਉਣਾ ਚਾਹੀਦਾ। ਇਹ ਰੰਗਾਂ ਦਾ ਤਿਉਹਾਰ ਆ, ਖੁਸ਼ੀਆਂ ਤੇ ਉਲਾਸ ਲੈ ਕੇ ਸਭ ਦੀ ਲਾਈਫ ਦੇ ਵਿੱਚ ਇਹਨੂੰ ਆਪਣਾ ਮਨਾਉਣਾ ਚਾਹੀਦਾ। ਮੇਰੇ ਵੱਲੋਂ ਇੱਕ ਵਾਰੀ ਫੇਰ ਹੋਲੀ ਦੀ ਬਹੁਤ ਬਹੁਤ ਮੁਬਾਰਕਾਂ।